ਮੌਸਮ ਵਿਭਾਗ ਦੇ ਵੱਲੋਂ ਕਿਸਾਨਾਂ ਨੂੰ ਅਲਰਟ ਜਾਰੀ ਕੀਤਾ ਗਿਆ ਦੱਸਦੀ ਹੈ ਕਿ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ 13 ਤਰੀਕ 14 15 ਦੇ ਵਿੱਚ ਵਿੱਚ ਮੀਂਹ ਪੈ ਸਕਦਾ ਤੇ ਹਨੇਰੀ ਵੀ ਆ ਸਕਦੀ ਜਦ ਚੱਲਦੇ ਆ ਕਿਸਾਨ ਪਹਿਲਾਂ ਹੀ ਅਲਰਟ ਹੋਣ ਕਿਉਂਕਿ ਬਾਡੀ ਦਾ ਸੀਜ਼ਨ ਆ ਕਣਕਾਂ ਦੀ ਬਾਡੀ ਸ਼ੁਰੂ ਹੋ ਚੁੱਕੀ ਹੈ ਕਿਤਨਾ ਕਿਤੇ ਕਿਸਾਨਾਂ ਦੇ ਵੱਲੋਂ ਬਾਡੀ ਸ਼ੁਰੂਗਾ ਤੇ ਜਦੋਂ ਚੱਲਦੇ ਨੇ ਮੌਸਮ ਵਿਭਾਗ ਨੇ ਕਿਸਾਨਾਂ ਨੂੰ ਪਹਿਲਾਂ ਹੀ ਚੇਤਾਵਨੀ ਦਿੱਤੀ ਹੈ ਤੇ ਕਿਸਾਨਾਂ ਨੂੰ ਅਲਰਟ ਹੋਣ ਲਈ ਅੱਕੇ ਜੀ ਦੀ ਜਾਣਕਾਰੀ ਦਿੰਦੇ ਹੈ ਡਾਕਟਰ ਕੁਲਵਿੰਦਰ ਕਾਲ ਮੌਸਮ ਵਿਭਾਗ ਦੇ ਮੈਡਮ ਦਾ ਕਹਿਣਾ ਹੈ ਕਿ ਜਿਹੜਾ ਟੈਂਪਰੇਚਰ ਕਿਤਨਾ ਕਿਤੇ ਘਟਾ ਹੋਊਗਾ ਬਲਕਿ ਹਲਕਾ ਮੀਂਹ ਪੈਣ ਦੀ ਸੂਭਾਅਨਾ ਹੈ ਕੋਲ ਇੱਕ ਵੈਸਟਰਨ ਡਿਸਟਰਬੈਂਸ ਆਇਆ ਸੀਗਾ ਜਿਸ ਦੇ ਨਾਲ ਕੀ ਕਾਫੀ ਅੱਛੀ ਮਤਲਬ ਮੋਡਰੇਟ ਟੂ ਹੈਵੀ ਰੇਨਫਾਲ ਜਿਹੜੀ ਹੈ ਪੰਜਾਬ ਦੇ ਵਿੱਚ ਰਿਕਾਰਡ ਕੀਤੀ ਗਈ ਸੀ ਜਿਵੇਂ ਸਾਡੇ ਰਿਕਾਰਡ ਦੇ ਵਿੱਚ ਵੀ ਉਦੋਂ 21 ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਆ ਇੱਕ ਦਿਨ ਦੇ ਵਿੱਚ ਰਿਕਾਰਡ ਕੀਤੀ ਗਈ ਸੀ ਔਰ ਉਹਦਾ ਵੀ ਜਿਹੜਾ ਕਾਫੀ ਜਗ੍ਹਾ ਤੇ ਜਿਹੜਾ ਨੈਗੇਟਿਵ ਇੰਪੈਕਟ ਵੀ ਆਇਆ ਕਿਉਂਕਿ ਕਈ ਜਗ੍ਹਾ ਤੇ ਗੜ੍ਹੇ ਵੀ ਪਏ ਸੀਗੇ ਤੇ ਬਾਕੀ ਜੇ ਆਪਾਂ ਪਿਛਲੇ ਟਾਈਮ ਦੀ ਗੱਲ ਕਰਦੇ ਹਾਂ ਤਾਂ ਜਨਵਰੀ ਫਰਵਰੀ ਦੇ ਵਿੱਚ ਸਾਡੇ ਕੋਲ ਬਹੁਤ ਹੀ ਅੱਛਾ ਇਸ ਵਾਰੀ ਵੈਦਰ ਰਿਹਾ ਜੇ ਜਨਵਰੀ ਦੀ ਗੱਲ ਕਰਦੇ ਹਾਂ ਤਾਂ ਵੀ ਸਾਡੇ ਕੋਲ ਜਿਹੜੇ ਟੈਂਪਰੇਚਰਸ ਨੇ ਉਹ ਨਾਰਮਲ ਤੋਂ ਜਿਹੜੇ ਘੱਟ ਹੀ ਰਹੇ ਨੇ ਤੇ ਬਾਰਿਸ਼ ਵੀ ਆਲਮੋਸਟ ਜਿਹੜੀ ਹੈਗੀ ਆ ਨੀਅਰ ਟੂ ਨਾਰਮਲ ਹੀ ਰਹੀ ਹੈ ਅ ਮਤਲਬ ਅਚੀ ਰੇਨਫਾਲ ਸੀਗੀ ਔਰ ਟੈਂਪਰੇਚਰ ਜਿਹੜੇ ਫੇਵਰੇਬਲ ਸੀਗੇ ਸੋ ਮਤਲਬ ਕਾਫੀ ਬੰਪਰ ਕ੍ਰੌਪ ਜੜੀ ਹੈ ਵੀਟ ਦੀ ਲੱਗ ਰਹੀ ਸੀ ਅ ਬਟ ਹੁਣ ਜਿਸ ਤਰ੍ਹਾਂ ਫੇਰ ਸਾਨੂੰ 13 14 15 ਦਾ ਅਲਰਟ ਆ ਰਿਹਾ ਹੈਗਾ ਕਿ ਜਿਹੜੇ ਮੌਸਮ ਦੇ ਵਿੱਚ ਕੁਝ ਤਬਦੀਲੀ ਆਏਗੀ ਕਿਉਂਕਿ ਜਿਸ ਤਰ੍ਹਾਂ ਇਹ ਇੱਕਦਮ ਗਰਮੀ ਵਧ ਗਈ ਹੈ ਟੈਂਪਰੇਚਰਸ ਬਹੁਤ ਜਵੇਂ 34 35 ਤੱਕ ਵੀ ਟੈਂਪਰੇਚਰ ਰਿਕਾਰਡ ਕੀਤਾ ਜਾ ਰਿਹਾ ਹੈ ਕਈ ਜਗ੍ਹਾ ਤੇ ਤੇ ਉਹਦੇ ਨਾਲ ਜਿਹੜਾ ਪ੍ਰੈਸ਼ਰ ਫਾਲ ਹੋ ਰਿਹਾ ਤੇ ਇੱਕ ਜਿਹੜਾ ਵੈਸਟਰਨ ਡਿਸਟਰਬੈਂਸ ਆ ਪੰਜਾਬ ਵੱਲ ਨੂੰ ਮੂਵ ਕਰ ਰਿਹਾ ਸੋ ਜਿਹੜਾ ਉਹਦਾ ਇਫੈਕਟ ਹੈਗਾ 13 14 15 ਨੂੰ ਜਿਹੜਾ ਪੰਜਾਬ ਦੇ ਵਿੱਚ ਦੇਖਿਆ ਜਾਏਗਾ ਔਰ 14 ਨੂੰ ਮਤਲਬ ਕਾਫੀ ਜ਼ਿਆਦਾ ਮਤਲਬ ਉਹਦਾ ਹੈਵੀ ਇੰਪੈਕਟ ਆਏਗਾ ਔਰ 15 ਨੂੰ ਫਿਰ ਮਤਲਬ ਕੱਰੀ ਹੱਦ ਤੱਕ ਉਹ ਕੱਟ ਜਾਏਗਾ ਉਹਦਾ ਅਸਰ ਨਹੀਂ ਇੰਨਾ ਹੋਏਗਾ ਔਰ ਇਹਦੇ ਮੱਦੇ ਨਜ਼ਰ ਜਿਹੜੀਆਂ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ ਹੈਗੀ ਆ ਤੇ ਲਾਈਟ ਟੂ ਮੋਡਰੇਟ ਰੇਨਫਾਲ ਹੋਣ ਦੀ ਸੰਭਾਵਨਾ ਹੈ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਜਿਸਟਾ ਗੜੇ ਪੈਣਗੇ ਜਾਂ ਬਹੁਤ ਜ਼ਿਆਦਾ بارش ਦੀ ਸੰਭਾਵਨਾ ਹੈ ਮਤਲਬ ਲਾਈਟ ਟੂ ਮੋਡਰੇਟ ਜਿਹੜੀ ਰੇਨਫਾਲ ਹੈ ਉਹ ਜ਼ਰੂਰ ਹੋਣ ਦੀ ਸੰਭਾਵਨਾ ਹੈਗੀ ਹੈ ਸੋ ਉਹਨੂੰ ਆਪਾਂ ਧਿਆਨ ਚ ਰੱਖਦੇ ਹੋਏ ਜਿਹੜੇ ਆਪਣਾ ਖੇਤੀਦੰਦਿਆ ਉਹ ਲਿਖਣੇ ਚਾਹੀਦੇ ਆ ਮੈਂ ਭਾਰੀਆ ਲੈਟਰ ਵੀ ਹੈ 14 ਨੂੰ ਜਿਵੇਂ ਅਹ ਦੇਖੋ 13 ਤੋਂ ਸ਼ੁਰੂ ਹੋ ਕੇ 15 ਤੱਕ ਇਹ ਜੂਰ ਰਹੇਗਾ ਇਹ ਜਿਹੜਾ ਸਿਸਟਮ ਹੈਗਾ 14 ਨੂੰ ਜਦੋਂ ਉਹਦਾ ਇੰਪੈਕਟ ਜ਼ਿਆਦਾ ਹੈ 15 ਨੂੰ ਕਾਫੀ ਘਟ ਜਾਏਗਾ ਲੋ 13 ਸ਼ਾਮ ਨੂੰ ਸਟਾਰਟ ਹੋ ਕੇ 14 ਤੱਕ ਜ਼ਿਆਦਾ 14 ਨੂੰ ਇਹਦਾ ਜ਼ਿਆਦਾ ਇਫੈਕਟ ਦੇਖਣ ਨੂੰ ਮਿਲ ਰਿਹਾ ਬਟ ਇਹ ਹੈ ਕਿ ਆਪਾਂ ਕਿਸਾਨ ਵੀਰਾਂ ਨੂੰ ਇਹੀ ਸਲਾਹ ਦੇਵਾਂਗੇ ਕਿ ਜਿਹੜਾ ਇਹ ਕੋਈ ਵੀ ਪਾਣੀ ਉਹਨਾਂ ਨੇ ਕਿਸੇ ਫਸਲ ਨੂੰ ਲਾਉਣਾ ਉਹਨੂੰ ਰੋਕ ਲਿਆ ਜਾਏ ਕਿਉਂਕਿ ਇਹ ਜਿਹੜਾ ਸ਼ੋਰ ਸ਼ਾਰਟ ਹੈਗਾ ਵੈਸੇ ਕਿ ਇਹ ਸਿਸਟਮ ਆ ਰਿਹਾ ਹੈ ਔਰ ਇਫੈਕਟ ਵੀ ਕਰੇਗਾ ਤੇ ਜੇ ਪਾਣੀ ਲੱਗਿਆ ਹੋਏਗਾ ਤਾਂ ਫਸਲ ਨੂੰ ਜ਼ਿਆਦਾ ਨੁਕਸਾਨ ਹੋਊਗਾ ਤੇ ਜਿਹੜੀ ਜਿਵੇਂ ਵੀ ਕੋਈ ਉਹਨਾਂ ਦੀ ਡਿਊ ਹੈਗੀ ਹੈ ਜਿਹੜੀ ਵੀ ਇਰੀਗੇਸ਼ਨ ਇਹਨਾਂ ਦਿਨਾਂ ਦੇ ਵਿੱਚ ਉਹਨੂੰ ਹਲੇ ਹੋਲਡ ਕਰਕੇ ਪੋਸਟਪੋਨ ਕਰ ਦਿੱਤਾ ਜਾਏ ਔਰ ਜਿਹੜਾ ਵੀ ਕੋਈ ਆਪਾਂ ਜਿਹੜੀ ਫਸਲ ਦੀ ਕਟਾਈ ਹੋ ਚੁੱਕੀ ਹੈ ਉਹਨੂੰ ਵੀ ਕਿਸੇ ਸੁੱਕਿਆ ਥਾਂ ਤੇ ਸੰਭਾਲਿਆ ਜਾਏ ਤੇ ਜਿੱਥੇ ਬਾਰਿਸ਼ ਹੋ ਜਾਂਦੀ ਹੈ ਤਾਂ ਉੱਥੋਂ ਜਿਹੜਾ ਨਿਕਾਸ ਦਾ ਜੂਰ ਪ੍ਰਬੰਧ ਕੀਤਾ ਜਾਏ। ਹਾਂ ਗਰਮੀ ਨੇ ਲੈ ਕੇ ਵੀ ਇਹ ਕਿਹਾਸ ਲਗਾਈ ਜਾ ਰਹੀ ਕਿ ਲਗਾਤਾਰ ਜਿਹੜੀ ਗਰਮੀ ਦਾ ਪ੍ਰਗੋਪਾਉ ਰਹੇਗਾ। ਹਾਂਜੀ ਦੇਖੋ ਜਿਹੜੀਆਂ ਹੁਣ ਤੱਕ ਦੀਆਂ ਫੋਰਕਾਸਟ ਨੇ ਕਿਉਂਕਿ ਇੱਕਦਮ ਜਦੋਂ ਵੈਦਰ ਕਲੀਅਰ ਹੁੰਦਾ ਜਿਸਟਾ ਹੁਣ ਵੀ ਆਪਾਂ ਦੇਖਿਆ ਹੈ ਕਿ ਟੈਂਪਰੇਚਰਸ ਇੱਕਦਮ ਜਿਹੜੇ ਬ੍ਰਪਲੀ ਰਾਈਜ਼ ਹੋ ਰਹੇ ਨੇ। ਸੋ ਜਿਹੜੀਆਂ ਐਮਡੀ ਵੱਲੋਂ ਪ੍ਰੈਡਿਕਸ਼ਨਸ ਨੇ ਜਿਹੜੀਆਂ ਲੌਂਗ ਟਰਮ ਪ੍ਰੈਡਿਕਸ਼ਨਸ ਨੇ ਉਹਦੇ ਵਿੱਚ ਇਹੀ ਮਤਲਬ ਦਿਖਾਇਆ ਜਾ ਰਿਹਾ ਹੈ ਕਿ ਇਸ ਵਾਰ ਜਿਹੜੇ ਟੈਂਪਰੇਚਰਸ ਨੇ ਉਹ ਨਾਰਮਲ ਤੋਂ ਜ਼ਿਆਦਾ ਰਹਿਣਗੇ ਤੇ ਹੀਟ ਵੇਵਸ ਦਾ ਇਫੈਕਟ ਵੀ ਜ਼ਿਆਦਾ ਦੇ ਬਟ ਇਹ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਨੂੰ ਲੇਟੈਸਟ ਫੋਰਕਾਸਟ ਆਏਗੀ ਉਹ ਉਹਨੂੰ ਆਪਾਂ ਜ਼ਿਆਦਾ ਅਪਡੇਟ ਕਰ ਸਕਦੇ ਹਾਂ ਜਿਵੇਂ ਲੌਂਗ ਟਰਮ ਦੀ ਆ ਰਹੀ ਹੈ ਪ੍ਰੈਡਿਕਸ਼ਨ ਉਹਦੀ ਐਕੂਰੇਸੀ 50 60% ਤੱਕ ਜ਼ਰੂਰ ਹੁੰਦੀ ਹੈਗੀ ਹੈ ਪਰ ਇਹ ਜਿਸ ਤਰ੍ਹਾਂ ਹੁਣ ਉਹਨਾਂ ਨੇ ਲੌਂਗ ਟਰਮ ਪ੍ਰੈਡਿਕਸ਼ਨਸ ਦੇ ਵਿੱਚ ਆਈਐਮਡੀ ਨੇ ਪ੍ਰਗਟ ਕੀਤਾ ਹੈ ਕਿ ਜਿਹੜੀਆਂ ਗਰਮੀਆਂ ਇਸ ਵਾਰੀ ਕਾਫੀ ਸਵियर ਹੋਣ ਦੀ ਸੰਭਾਵਨਾ ਹੈਗੀ ਹੈ ਪਰ ਜ਼ਿਆਦਾ ਆਪਾਂ ਜਿਹੜਾ ਇਹਦਾ ਐਕੂਰੇਸੀ ਜੇ ਆਪਾਂ ਦੇਖਣੀ ਹੈ ਤਾਂ ਹਾਲੇ ਅਸੀਂ ਕੁੜਾ ਹੋਰ ਰੁੱਕ ਕੇ ਜਸਾ April ਲੰਘ ਕੇ ਉਸ ਤੋਂ ਬਾਅਦ ਇਹਦੀ ਜ਼ਿਆਦਾ ਪ੍ਰੈਡਿਕਸ਼ਨ ਦੇ ਚਾਂਸਸ ਨਹੀਂ। ਕਿਸ ਤਰੀਕੇ ਨਾਲ ਬਤਾ ਸਕਦੇ ਨਹੀਂ ਆ ਕੀ ਉਹਨਾਂ ਵਾਸਤੇ ਹੋ ਰਿਹਾ ਤਾਂ। ਆ ਦੇਖੋ ਜੇ ਤਾਂ ਹੁਣ ਆਪਾਂ ਬਾਰਿਸ਼ ਦੀ ਗੱਲ ਕਰਦੇ ਆਂ ਕਿ ਵੈਸਟਰਨ ਡਿਸਟਰਬੈਂਸੀ ਇਹਦੇ ਵਿੱਚ ਤਾਂ ਆਪਾਂ ਨੂੰ ਜਿਹੜੀ ਜ਼ਿਆਦਾ ਕਿਸਾਨ ਵੀਰਾਂ ਨੂੰ ਇਹਦੇ 'ਚ ਧਿਆਨ ਦੇਣ ਦੀ ਲੋੜ ਹੈਗੀ ਹੈ ਕਿਉਂਕਿ ਜਿਹੜੀ ਫਸਲ ਹੈ ਉਹ ਆਪਣੀ ਪੱਕੇ ਮਤਲਬ ਕਾਫੀ ਜੜੀਆਂ ਜੜੀਆਂ ਆਪਣੀ ਹਾੜੀ ਦੀਆਂ ਫਸਲਾਂ ਨੇ। ਪਸਾਖੀ ਤੇ ਵੱਢਦੇ 13 ਤਰੀਕ ਹਾਂਜੀ ਉਹੀ ਹੈ ਨਾ ਕਿ ਜਿਹੜੀ ਜਿਹੜੀਆਂ ਫਸਲਾਂ ਜਿਹੜੀਆਂ ਆਪਣੀਆਂ ਹਾੜੀ ਦੀਆਂ ਫਸਲਾਂ ਨੇ ਆਲਮੋਸਟ ਪੱਕ ਗਈਆਂ ਹੋਈਆਂ ਨੇ ਤੇ ਉਹ ਇਹ ਜ਼ਿਆਦਾ ਜਿਹੜਾ ਈਵੈਂਟ ਆ ਰਿਹਾ ਬਾਰਿਸ਼ ਵਾਲਾ ਇਹ ਉਹਨੂੰ ਇਫੈਕਟ ਕਰ ਸਕਦਾ ਇਸ ਕਰਕੇ ਇਹਨਾਂ ਇਸ ਵੇਲੇ ਜ਼ੋਰ ਧਿਆਨ ਰੱਖਣ ਦੀ ਲੋੜ ਹੈਗੀ ਹੈ ਬਾਕੀ ਜੇ ਆਪਾਂ ਗਰਮੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਵੀ ਜਿਹੜੇ ਆਮ ਲੋਕ ਹੈ ਇਹ ਤਾਂ ਉਹ ਵੀ ਪ੍ਰਭਾਵਿਤ ਹੋ ਸਕਦੇ ਆ ਤੇ ਆਪਾਂ ਨੂੰ ਚਾਹੀਦਾ ਹੈਗਾ ਕਿ ਜਦੋਂ ਗਰਮੀ ਦਾ ਮਤਲਬ ਇੱਕਦਮ ਜ਼ਿਆਦਾ ਆਪਾਂ ਨੂੰ ਇਫੈਕਟ ਦੇਖਣ ਨੂੰ ਮਿਲਦਾ ਹੈ ਤਾ ਜਿਹੜਾ ਦਿਨ ਦੇ ਵੇਲੇ ਆਪਾਂ ਜਿਹੜਾ ਉਹ ਘਰੋਂ ਬਾਹਰ ਨਾ ਨਿਕਲਿਆ ਜਾਵੇ ਤੇ ਆਪਾਂ ਸਵੇਰੇ ਸ਼ਾਮ ਹੀ ਜ਼ਿਆਦਾ ਜਿਹੜਾ ਆਪਣਾ ਬਾਹਰ ਦਾ ਕੰਮ ਹੈ ਉਹ ਕੀਤਾ ਜਾ ਸਕਦਾ ਹੈ ਬਾਕੀ ਇਹ ਹੈ ਕਿ ਜਦੋਂ ਵੀ ਬਾਹਰ ਨਿਕਲਣਾ ਹੈ ਉਦੋਂ ਆਪਣਾ ਸੰਸਕ੍ਰੀਨ ਵਗੈਰਾ ਲਗਾ ਕੇ ਜਾਂ ਜਿਹੜਾ ਹੈਡ ਪੂਰਾ ਪ੍ਰੋਪਰ ਕਵਰ ਕਰਕੇ ਤਾਂ ਕਿ ਜਿਹੜਾ ਹੀਟ ਸਟ੍ਰੋਕ ਦਾ ਇਫੈਕਟ ਆਉਣਾ ਨਾ ਆ ਸਕੇ ਜੀ ਜੇਕਰ ਹੁਣ ਤੱਕ ਦੇਖਿਆ ਜਾਵੇ ਤਾਂ ਹੁਣ ਤੱਕ ਮਾਈਨਸ ਹੁਣ ਤੱਕ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ 30 ਤੋਂ 35 ਡਿਗਰੀ ਟੈਂਪਰੇਚਰ ਚੱਲ ਰਿਹਾ ਜਿੱਦ ਚੱਲਦੇ ਆ ਮੌਸਮ ਵਿਭਾਗ ਨੇ ਕਿਹਾ ਕਿ ਹੁਣ ਜਿਵੇਂ ਹਲਕੀ ਹਲਕੀ ਬੂੰਦਾਬੰਦੀ ਹੁੰਦੀ ਆ ਤਾਂ ਕਿਤਨਾ ਕਿਤੇ ਲੋਕਾਂ ਨੂੰ ਕੁਝ ਹੱਦ ਤੱਕ ਗਰਮੀ ਤੋਂ ਵੀ ਰਾਤ ਮਿਲ ਸਕਦੀ ਆ ਮੀਂਹ ਪੈ ਸਕਦਾ ਪਰ ਕਿਸਾਨ ਜਰੂਰ ਧਿਆਨ ਦੇਣ ਕਿਉਂਕਿ ਬਾਦੀ ਦਾ ਸਮਾਂ ਆਇਆ ਤੇ ਉਹ ਆਪਣਾ ਕੋਈ ਵੀ ਕੰਮ ਕਰਾ ਮੌਸਮ ਨੂੰ ਦੇਖ ਕੇ ਹੀ ਸਹੀ ਮਤਲਬ ਮੌਸਮ ਨੂੰ ਦੇਖ ਕੇ ਹੀ ਉਹਣਾ ਕੋਈ ਕੰਮ ਕਰ ਸ਼ੁਰੂ ਕਰਨ ਕਿ ਬਾਡੀ ਦਾ ਸੈਜ਼ਨ ਦੇ ਵਿੱਚ ਕਿਤੇ ਨਾ ਕਿਤੇ ਕਿਸਾਨਾਂ ਨੂੰ ਹੁਣ 13 14 15 ਤੀਰੇ ਵਿੱਚ ਕੋਈ ਨਾ ਕੋਈ ਦਿੱਕਤ ਨਾ ਖੜੀ ਹੋ ਸਕੇ ਕਿ ਕਣਕ ਆ ਪੱਕ ਕੇ ਤਿਆਰ ਹੋ ਜੇ ਕਿੰਦ ਚੱਲਦੇ ਹੁਣ ਥੋੜੀ ਮੋਟੀ ਮੀਂਹ ਪੈਣ ਦੀ ਸੁਭਾਵਨਾ ਹੈਗੀ ਆ ਤੇ ਹਨੇਰੇ ਵੀ